ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, sweater, girls top, baby frock, blouse, ਕਿਸੇ ਵੀ ਆਪਾਂ ਇਹਨੂੰ ਪ੍ਰੋਜੈਕਟ ਤੇ ਪਾਵਾਂਗੇ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਸਿਰਫ ਚਾਰ ਸਲਾਈਆਂ ਦਾ ਆਪਣਾ ਇਹ ਡਿਜ਼ਾਈਨ ਹੈ। ਚਾਰ ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਨੀਆਂ ਤੇ ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਬਣਦਾ ਜਾਂਦਾ ਹੈ। ਜਾਂ ਆਪਾਂ ਇਸ ਡਿਜ਼ਾਈਨ ਨੂੰ ਇਸ ਤਰ੍ਹਾਂ ਪਾ ਸਕਦੇ ਹਾਂ, ਜਿਵੇਂ ਮੈਂ ਇੱਥੇ ਡਿਜ਼ਾਈਨ ਪਾ ਕੇ ਜਿਹੜਾ ਵਿਖਾਇਆ ਹੋਇਆ ਹੈ। ਜਿਵੇਂ ਬਾਰਡਰ ਬਣਾ ਕੇ ਇਹ ਬਟਨ ਪੱਟੀ ਨਾਲ ਆਪਾਂ ਚਲਾ ਸਕਦੇ ਹਾਂ ਤੇ ਇਧਰ ਆਪਾਂ ਸਿੰਪਲ ਬਣਾਈ ਸਿੱਧੀਆਂ ਸਲਾਈਆਂ ਜਿਹੜੀਆਂ ਬਣਾ ਸਕਦੇ ਹਾਂ। ਜਦੋਂ ਆਪਾਂ ਇਸ ਤਰ੍ਹਾਂ ਬਟਨ ਪੱਟੀ ਬਣਾਉਂਦੇ ਜਾਵਾਂਗੇ ਤਾਂ ਜਿਹੜਾ ਇਹਦੇ ਵਿੱਚ ਬਟਨ ਹੋਲ ਰੱਖਣ ਦੀ ਵੀ ਆਪਾਂ ਨੂੰ ਜਿਹੜੀ ਲੋੜ ਨਹੀਂ ਪਊਗੀ, ਕਿਉਂਕਿ ਇਹਦੇ ਵਿੱਚ ਇਸ ਤਰ੍ਹਾਂ ਜਾਲੀ ਹੁੰਦੀ ਹੈ, ਤਾਂ ਆਪਾਂ ਨੂੰ ਬਟਨ ਹੋਲ ਰੱਖਣ ਦੀ ਜ਼ਰੂਰਤ ਨਹੀਂ ਪੈਂਦੀ। ਤਾਂ ਇਸ ਤਰ੍ਹਾਂ ਵੀ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਪਾਵਾਂਗੇ, ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਹੈ। ਇਹ ਬਾਰਡਰ ਬਣਾ ਕੇ ਤੇ ਇਸ ਤਰ੍ਹਾਂ ਬਟਨ ਪੱਟੀ ਨਾਲ ਚਲਾ ਸਕਦੇ ਹਾਂ। ਜਾਂ ਆਪਾਂ ਸਾਰੇ ਪ੍ਰੋਜੈਕਟ ਤੇ ਇਸ ਡਿਜ਼ਾਈਨ ਨੂੰ ਪਾਉਣਾ ਚਾਹੁੰਦੇ ਹੋਗੇ ਤਾਂ ਆਪਾਂ ਸਾਰੇ ਪ੍ਰੋਜੈਕਟ ਤੇ ਵੀ ਇਸ ਡਿਜ਼ਾਈਨ ਨੂੰ ਪਾ ਸਕਦੇ ਹਾਂ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਚਾਰ ਸਲਾਈਆਂ ਆਪਾਂ ਵਾਰ-ਵਾਰ ਰਿਪੀਟ ਕਰਨੀਆਂ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ, ਚਾਰ ਦੇ ਮਲਟੀਪਲ ਤਿੰਨ ਕੁੰਡੇ ਆਪਾਂ ਵਾਧੂ ਲੈਣੇ ਆ, ਜਿਵੇਂ ਚਾਰ ਚਾਰ ਚਾਰ, ਇਸ ਤਰ੍ਹਾਂ ਕਰਕੇ ਲਾਸਟ ਤੇ ਤਿੰਨ ਕੁੰਡੇ ਆਪਾਂ ਵਾਧੂ ਰੱਖ ਲੈਣੇ ਆਪਣੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਉਲਟੇ ਪਾਸੇ ਤੋਂ ਜਿਹੜਾ ਆਪਣਾ ਡਿਜ਼ਾਈਨ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਸਿੱਧੇ ਪਾਸੇ ਤੋਂ ਆਪਣੇ ਡਿਜ਼ਾਈਨ ਦੀ ਜਿਹੜੀ ਆਪਾਂ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ। ਕੁੰਡੇ ਪਾਉਣ ਤੋਂ ਬਾਅਦ ਜਦੋਂ ਆਪਾਂ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ ਤਾਂ ਆਪਾਂ ਇਸ ਤਰ੍ਹਾਂ ਸ਼ੁਰੂ ਕਰਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਜੋ ਹੋਰ ਵੀ ਸੋਹਣੇ ਸੋਹਣੇ ਡਿਜ਼ਾਈਨ ਆ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰ ਲਾਂ ਕਰ ਸਕਾਂ। ਤੇ ਬੈਲ ਆਈਕਨ ਆ ਜਿਹੜੀ ਪ੍ਰੈਸ ਕਰ ਦਿਓ, ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਕੁੰਡੇ ਤੁਸੀਂ ਜਿਸ ਤਰ੍ਹਾਂ ਵੀ ਤੁਹਾਨੂੰ ਸੌਖੇ ਲੱਗਦੇ ਹੋਣ ਉਸੇ ਤਰੀਕੇ ਨਾਲ ਤੁਸੀਂ ਪਾ ਲੈਣੇ। ਉਸ ਤੋਂ ਬਾਅਦ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਜਿਹੜੀ ਸਿੱਧੇ ਪਾਸੇ ਤੋਂ ਸ਼ੁਰੂ ਹੁੰਦੀ ਹੈ। ਪਹਿਲਾ ਕੁੰਡਾ ਆਪਾਂ ਇਸ ਤਰ੍ਹਾਂ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ, ਤਾਂ ਮੈਂ ਇਹਨੂੰ ਜਿਹੜਾ ਸਿੱਧਾ ਬਣਾ ਲੈਂਦੀ ਇਸ ਤਰ੍ਹਾਂ। ਉਸ ਤੋਂ ਬਾਅਦ ਚਾਰ ਚਾਰ ਕੁੰਡਿਆਂ ਤੇ ਆਪਣਾ ਹੁਣ ਡਿਜ਼ਾਈਨ ਸ਼ੁਰੂ ਹੋਊਗਾ। ਥ੍ਰੈਡ ਅੱਗੇ ਕਰਕੇ ਇੱਕ ਕੁੰਡਾ ਆਪਾਂ ਬਣਾਵਾਂਗੇ ਉਲਟਾ ਇਸ ਤਰ੍ਹਾਂ, ਥ੍ਰੈਡ ਕਰਾਂਗੇ ਪਿੱਛੇ, ਤਿੰਨ ਕੁੰਡੇ ਬਣਾਵਾਂਗੇ ਆਪਾਂ ਸਿੱਧੇ, ਇੱਕ, ਦੋ, ਤਿੰਨ, ਚਾਰ ਕੁੰਡੇ ਹੋ ਗਏ ਆਪਣੇ। ਫਿਰ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਬਣਾਵਾਂਗੇ ਆਪਾਂ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਤਿੰਨ ਕੁੰਡੇ ਬਣਾਵਾਂਗੇ ਸਿੱਧੇ, ਇੱਕ, ਦੋ, ਤਿੰਨ, ਚਾਰ ਕੁੰਡੇ ਹੋ ਗਏ ਆਪਣੇ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਬਣਾਵਾਂਗੇ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਤਿੰਨ ਕੁੰਡੇ ਬਣਾਵਾਂਗੇ ਸਿੱਧੇ, ਇੱਕ, ਦੋ, ਤਿੰਨ, ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਲਾਸਟ ਵਾਲਾ ਕੁੰਡਾ ਆਪਣਾ ਸਿੱਧੀ ਸਿਲਾਈ ਆ, ਸਿੱਧਾ ਬਣਾ ਲਾਂਗੇ ਆਪਾਂ ਇਸ ਤਰ੍ਹਾਂ। ਇੱਕ ਸਿਲਾਈ ਸਿੱਧੇ ਪਾਸੇ ਤੋਂ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਇਹ ਮੈਂ ਪੰਦਰਾਂ ਕੁੰਡੇ ਪਾਏ, ਚਾਰ ਦੇ ਮਲਟੀਪਲ, ਤਿੰਨ ਕੁੰਡੇ ਵਾਧੂ। ਇੱਕ ਕੁੰਡਾ ਜਿਹੜਾ ਪਹਿਲਾਂ ਆਪਾਂ ਵਾਧੂ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਆਪਣਾ ਚਾਰ ਚਾਰ ਕੁੰਡਿਆਂ ਤੇ ਡਿਜ਼ਾਈਨ ਚੱਲਿਆ, ਇੱਕ ਉਲਟਾ ਤਿੰਨ ਸਿੱਧੇ, ਇੱਕ ਉਲਟਾ ਤਿੰਨ ਸਿੱਧੇ, ਇੱਕ ਉਲਟਾ ਤਿੰਨ ਸਿੱਧੇ, ਫਿਰ ਲਾਸਟ ਤੇ ਇੱਕ ਉਲਟਾ ਤੇ ਲਾਸਟ ਵਾਲਾ ਸਿੱਧਾ ਬਣਾ ਲਿਆ, ਕਿਉਂਕਿ ਆਪਣੀ ਸਿੱਧੀ ਸਿਲਾਈ ਹੈ। ਹੁਣ ਆਪਣੇ ਡਿਜ਼ਾਈਨ ਦੀ ਆ ਗਈ ਦੂਸਰੀ ਸਿਲਾਈ ਉਲਟ ਪਾਸੇ ਤੋਂ। ਦੂਸਰੀ ਸਿਲਾਈ ਆਪਣੀ ਉਲਟ ਪਾਸੇ ਤੋਂ। ਇੱਕ ਕੁੰਡਾ ਪਹਿਲਾਂ ਆਪਾਂ ਉਤਾਰ ਲਓ ਚਾਹੇ ਬੁਣ ਲਓ ਇਹਨੂੰ, ਇਹ ਤੁਹਾਡੀ ਆਪਣੀ ਮਰਜ਼ੀ। ਇਸ ਤਰ੍ਹਾਂ ਮੈਂ ਇਹਨੂੰ ਉਤਾਰੂੰਗੀ। ਹੁਣ ਜਿਹੜਾ ਕੁੰਡਾ ਉਧਰ ਆਪਾਂ ਉਲਟਾ ਬਣਾਇਆ ਇੱਧਰ ਸਿੱਧਾ ਬਣਾਵਾਂਗੇ, ਜਿਹੜੇ ਉਧਰ ਸਿੱਧੇ ਬਣਾਏ ਆ ਇੱਧਰ ਉਲਟੇ ਬਣਾਵਾਂਗੇ, ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ। ਇੱਕ ਕੁੰਡਾ ਆ ਗਿਆ ਆਪਣਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਇੱਕ ਕੁੰਡਾ ਆ ਗਿਆ ਆਪਣਾ ਸਿੱਧਾ ਇਸ ਤਰ੍ਹਾਂ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਕੁੰਡਾ ਉਲਟੀ ਸਿਲਾਈ ਹੈ ਤਾਂ ਆਪਾਂ ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਦੋ ਸਿਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਆ ਗਏ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ ਇੱਕ ਕੁੰਡਾ ਆਪਣਾ ਜਿਹੜਾ ਵਾਧੂ ਉਤਾਰੋ ਚਾਹੇ ਬੁਣੋ, ਇਸ ਤਰ੍ਹਾਂ ਆਪਣੀ ਮਰਜ਼ੀ ਇਹ। ਉਸ ਤੋਂ ਬਾਅਦ ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਜਿਹੜਾ ਉਲਟਾ ਨੂੰ ਆਪਾਂ ਉਲਟਾ ਬਣਾ ਲਾਂਗੇ। ਹੁਣ ਆਪਾਂ ਥ੍ਰੈਡ ਨੂੰ ਸਿਲਾਈ ਤੇ ਘੁਮਾਉਣਾ ਤੇ ਅੱਗੇ ਲੈ ਆਉਣਾ, ਇਸ ਤਰ੍ਹਾਂ ਇੱਕ ਕੁੰਡਾ ਬਣ ਜਾਂਦਾ ਆਪਣਾ ਇਹ। ਫਿਰ ਜਿਹੜੇ ਤਿੰਨ ਕੁੰਡੇ ਸਿੱਧੇ ਆ, ਇਹਨਾਂ ਤਿੰਨ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਇਸ ਤਰ੍ਹਾਂ। ਤਿੰਨ ਕੁੰਡਿਆਂ ਦਾ ਇੱਕ ਕੁੰਡਾ ਕਰ ਦਿਆਂਗੇ ਇਸ ਤਰ੍ਹਾਂ ਉਲਟਾ। ਫਿਰ ਥ੍ਰੈਡ ਨੂੰ ਸਿਲਾਈ ਤੇ ਘੁਮਾ ਕੇ ਅੱਗੇ ਲੈ ਕੇ ਆਉਣਾ, ਇੱਕ ਕੁੰਡਾ ਉਲਟਾ ਇਸ ਤਰ੍ਹਾਂ। ਜਿਹੜੇ ਆਪਣੇ ਦੋ ਕੁੰਡੇ ਇੱਥੇ ਘਟਦੇ ਆ, ਉਹ ਦੋਨੇ ਪਾਸੇ ਜਾਲੀ ਬਣਾਉਣ ਨਾਲ ਪੂਰੇ ਹੋ ਜਾਂਦੇ ਆ। ਵਾਧੂ ਕੁੰਡਾ ਆਪਾਂ ਉਤਾਰ ਲਿਆ, ਉਸ ਤੋਂ ਬਾਅਦ ਇੱਕ ਕੁੰਡਾ ਉਲਟਾ ਬਣਾ ਲਿਆ। ਥ੍ਰੈਡ ਸਿਲਾਈ ਤੇ ਘੁਮਾ ਕੇ ਅੱਗੇ ਲੈ ਕੇ ਆਂਦਾ, ਤਿੰਨ ਕੁੰਡਿਆਂ ਦਾ ਇੱਕ ਬਣਾਇਆ। ਥ੍ਰੈਡ ਨੂੰ ਸਿਲਾਈ ਤੇ ਘੁਮਾ ਕੇ ਅੱਗੇ ਲੈ ਕੇ ਆਂਦਾ, ਇੱਕ ਕੁੰਡਾ ਉਲਟਾ। ਫੇਰ ਥ੍ਰੈਡ ਸਿਲਾਈ ਤੇ ਘੁਮਾ ਕੇ ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ ਆਪਾਂ ਉਲਟਾ ਕੁੰਡਾ ਇਸ ਤਰ੍ਹਾਂ। ਉਸ ਤੋਂ ਬਾਅਦ ਫੇਰ ਥ੍ਰੈਡ ਸਿਲਾਈ ਤੇ ਘੁਮਾਵਾਂਗੇ, ਇੱਕ ਕੁੰਡਾ ਉਲਟਾ। ਫੇਰ ਥ੍ਰੈਡ ਨੂੰ ਸਿਲਾਈ ਤੇ ਘੁਮਾਵਾਂਗੇ, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਿਆਂਗੇ ਉਲਟਾ ਕੁੰਡਾ। ਫੇਰ ਥ੍ਰੈਡ ਨੂੰ ਸਿਲਾਈ ਤੇ ਘੁਮਾਵਾਂਗੇ ਇਸ ਤਰ੍ਹਾਂ, ਇੱਕ ਕੁੰਡਾ ਉਲਟਾ। ਲਾਸਟ ਵਾਲਾ ਕੁੰਡਾ ਸਿੱਧੀ ਸਿਲਾਈ ਹੈ, ਸਿੱਧਾ ਬਣਾ ਲਾਂਗੇ। ਤੀਸਰੀ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਹੁਣ ਆਪਾਂ ਚੌਥੀ ਸਿਲਾਈ ਬਣਾਵਾਂਗੇ ਉਲਟ ਪਾਸੇ ਤੋਂ। ਇੱਕ ਕੁੰਡਾ ਆਪਾਂ ਵਾਧੂ ਕੁੰਡਾ ਉਤਾਰੋ ਚਾਹੇ ਬੁਣੋ, ਇਹਨੂੰ ਆਪਣੀ ਮਰਜ਼ੀ ਹੈ। ਥ੍ਰੈਡ ਕਰਾਂਗੇ ਪਿੱਛੇ। ਹੁਣ ਜਿਹੜਾ ਕੁੰਡਾ ਉਧਰ ਉਲਟਾ ਹੈ, ਇੱਧਰ ਬਣਾਵਾਂਗੇ ਸਿੱਧਾ। ਦੂਸਰੀ ਲਾਈਨ ਦੀ ਤਰ੍ਹਾਂ ਆਪਾਂ ਬਣਾਉਣੀ ਹੈ ਚੌਥੀ ਲਾਈਨ। ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਜਾਲੀ ਵਾਲਾ ਕੁੰਡਾ ਉਲਟਾ, ਫਿਰ ਦੂਸਰਾ ਕੁੰਡਾ ਉਲਟਾ, ਫਿਰ ਜਾਲੀ ਵਾਲਾ ਕੁੰਡਾ ਉਲਟਾ। ਇਸ ਤਰ੍ਹਾਂ ਇੱਕ ਸਿੱਧਾ, ਤਿੰਨ ਉਲਟੇ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਕੁੰਡਾ ਆਪਣਾ ਉਲਟੀ ਸਿਲਾਈ ਹੈ ਤਾਂ ਉਲਟਾ ਬਣਾ ਲੈਣਾ ਇਸ ਤਰ੍ਹਾਂ। ਚਾਰ ਸਿਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਚਾਰ ਸਿਲਾਈਆਂ ਦਾ ਆਪਣਾ ਡਿਜ਼ਾਈਨ ਹੈ ਇਹ। ਜਦੋਂ ਆਪਾਂ ਚਾਰ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ ਤਾਂ ਜਿਹੜਾ ਆਪਣਾ ਡਿਜ਼ਾਈਨ ਹੈ ਇਸ ਤਰ੍ਹਾਂ ਬਣਦਾ ਜਾਂਦਾ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਹੈ।
ਹੁਣ ਜਦੋਂ ਆਪਾਂ ਡਿਜ਼ਾਈਨ ਨੂੰ ਦੁਬਾਰਾ ਸ਼ੁਰੂ ਕਰਨਾ ਤਾਂ ਪਹਿਲੀ ਸਿਲਾਈ ਡਿਜ਼ਾਈਨ ਦੀ ਉਸੇ ਤਰ੍ਹਾਂ ਆਪਾਂ ਸ਼ੁਰੂ ਕਰ ਲੈਣੀ ਹੈ। ਇੱਕ ਕੁੰਡਾ ਕੰਨੀ ਵਾਲਾ ਉਤਾਰ ਕੇ ਫਿਰ ਉਸ ਤੋਂ ਬਾਅਦ ਇੱਕ ਉਲਟਾ ਤਿੰਨ ਸਿੱਧੇ, ਇੱਕ ਉਲਟਾ ਤਿੰਨ ਸਿੱਧੇ, ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ ਸ਼ੁਰੂ ਹੋ ਜੂਗੀ। ਫਿਰ ਦੂਸਰੀ ਸਿਲਾਈ ਤੇ ਜਿਹੜਾ ਉਧਰ ਉਲਟਾ ਬਣਾਇਆ ਇੱਧਰ ਸਿੱਧਾ, ਇੱਕ ਸਿੱਧਾ ਤਿੰਨ ਉਲਟੇ, ਇੱਕ ਸਿੱਧਾ ਤਿੰਨ ਉਲਟੇ, ਇਸ ਤਰ੍ਹਾਂ। ਤੀਸਰੀ ਸਿਲਾਈ 'ਚ ਫਿਰ ਉਸੇ ਤਰ੍ਹਾਂ ਇੱਕ ਉਤਾਰ ਕੇ ਇੱਕ ਉਲਟਾ, ਥ੍ਰੈਡ ਘੁਮਾ ਕੇ ਅੱਗੇ ਤਿੰਨ ਦਾ ਇੱਕ, ਥ੍ਰੈਡ ਘੁਮਾ ਕੇ ਅੱਗੇ ਇੱਕ ਉਲਟਾ, ਤੇ ਚੌਥੀ ਸਿਲਾਈ ਦੂਸਰੀ ਸਿਲਾਈ ਦੀ ਤਰ੍ਹਾਂ ਉਲਟ ਪਾਸੇ ਤੋਂ ਬਣਾ ਲੈਣੀ ਹੈ। ਇਹੀ ਚਾਰ ਸਿਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਹੈ ਕਿਸ ਤਰ੍ਹਾਂ ਦਾ ਲੱਗਿਆ, ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਹੋਰ ਵੀ ਸੋਹਣੇ ਸੋਹਣੇ ਡਿਜ਼ਾਈਨ ਆ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰ ਸਕਾਂ। ਧੰਨਵਾਦ।